ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇੱਕ ਵਾਤਾਵਰਨ ਪ੍ਰੇਮੀ, ਫੌਜ ਦੇ ਲਈ ਸੋਲਰ ਟੈਂਟ ਦਾ ਇੰਤਜ਼ਾਮ ਕਰਕੇ ਦੇਣ ਵਾਲਾ, ਲਦਾਖ ਦੇ ਕਿਸਾਨਾਂ ਦੇ ਲਈ ਪਾਣੀ ਦਾ ਪ੍ਰਬੰਧ ਕਰਕੇ ਦੇਣ ਵਾਲਾ, ਇੱਕ ਅਲਟਰਨੇਟ ਤਰੀਕੇ ਦੇ ਰਾਹੀਂ Sonam Wangchuk National Security Act ਦੇ ਤਹਿਤ ਗ੍ਰਿਫਤਾਰ ਕਰ ਲਿਆ ਜਾਊਗਾ। ਸੋਨਮ ਨੂੰ ਡਿਟੇਨ ਕਰਕੇ ਜੋਧਪੁਰ ਭੇਜ ਦਿੱਤਾ ਗਿਆ। ਸ਼ੁੱਕਰਵਾਰ ਨੂੰ ਸੋਨਮ ਵਾਂਗਚੁਕ ਨੇ ਅਪੈਕਸ ਬਾਡੀ ਆਫ ਲੇਹ ਦੁਆਰਾ ਇੰਤਜ਼ਾਮ ਕੀਤੀ ਹੋਈ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਉਸ ਨੂੰ ਉਸਦੇ ਪਿੰਡ ਚੋਂ ਚੱਕ ਲਿਆ। ਮੈਂ ਦੇਸ਼ ਦੇ ਗ੍ਰਹਿ ਮੰਤਰੀ ਤੋਂ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾ ਰਹੇ ਹੋ? ਆਪਣੇ ਕੰਮਾਂ ਦੇ ਪ੍ਰਤੀ ਤੁਸੀਂ ਸੰਜੀਦਾ ਹੋ? ਸੱਚ ਤਾਂ ਇਹ ਹੈ ਕਿ ਤੁਸੀਂ ਆਪਣੀਆਂ ਗਲਤੀਆਂ ਛੁਪਾਉਣ ਦੇ ਲਈ ਸੋਨਮ ਵਾਂਗਚੁਕ ਵਰਗੇ ਲੋਕਾਂ ਨੂੰ ਉਹਨਾਂ ਨਾਲ ਧੱਕਾ ਕਰ ਰਹੇ ਹੋ, ਉਹਨੂੰ ਚੁੱਕ ਕੇ ਜੇਲ੍ਹਾਂ ਸੁੱਟ ਰਹੇ ਹੋ। ਵਿਸ਼ਵ ਵਿਆਪੀ ਨੇਤਾ ਨੇ ਇਹ, ਇਹਨਾਂ ਨੇ ਵਿਸ਼ਵ ਵਿੱਚ ਨਾਮ ਕਮਾਇਆ, ਇਹਨਾਂ ਨੇ ਵੱਖ-ਵੱਖ ਅਵਾਰਡ ਜਿੱਤੇ ਹੈ ਤੇ ਤੁਸੀਂ ਉਹਨਾਂ ਤੇ ਆਰੋਪ ਲਗਾ ਕੇ ਉਹਨਾਂ ਨੂੰ ਡਿਟੇਨ ਕਰ ਰਹੇ ਹੋ। ਸੱਚ ਤਾਂ ਇਹ ਹੈ ਗ੍ਰਹਿ ਮੰਤਰੀ ਸਾਹਿਬ, ਤੁਸੀਂ ਕਮਜ਼ੋਰ ਗ੍ਰਹਿ ਮੰਤਰੀ ਸਾਬਤ ਹੋਏ ਹੋ, ਪਰ ਖਮਿਆਜਾ ਦੇਸ਼ ਭੁਗਤ ਰਿਹਾ ਹੈ। ਦੇਸ਼ ਦੀ ਅੰਦਰੂਨੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਹੈ ਗ੍ਰਹਿ ਮੰਤਰੀ ਸਾਹਿਬ, ਬਾਰਡਰ ਤੇ ਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਡੇ ਕੋਲੇ ਹੈ ਸਭ ਕੁਝ ਹੈ, ਪਰ ਤੁਸੀਂ ਟੋਟਲੀ ਫੇਲ ਹੋ ਚੁੱਕੇ ਹੋ ਇਸ ਚੀਜ਼। ਪੱਲਾ ਝਾੜਨ ਦੇ ਲਈ ਤੁਸੀਂ ਵੱਖ-ਵੱਖ ਤਰ੍ਹਾਂ ਦੇ ਆਰੋਪ ਲਗਾਉਂਦੇ ਹੋ, ਤੁਹਾਡੀ ਪਾਰਟੀ, ਤੁਹਾਡੇ ਲੀਡਰ। ਤੁਸੀਂ ਸੋਨਮ ਵਾਂਗਚੁਕ ਵਰਗੇ ਨੂੰ ਜਾਰਜ ਸੋਰੋਸ ਦਾ ਏਜੰਟ ਤੱਕ ਦੱਸ ਦਿੱਤਾ, ਜਿਹਦੇ ਮਗਰ ਡੋਨਾਲਡ ਟਰੰਪ ਪਿਆ। ਲੈਫਟ ਵਿੰਗ ਦੇ ਵਿਦਰੋਹੀਆਂ ਨੂੰ ਕਹਿੰਦੇ ਉਹ ਫਾਈਨਾਂਸ ਕਰ ਰਹੇ ਆ, ਤੁਸੀਂ ਉਹਦਾ ਏਜੰਟ ਦੱਸਤਾ ਉਹਨੂੰ, ਤੁਸੀਂ ਚੀਨ ਦਾ ਏਜੰਟ ਤੱਕ ਦੱਸਤਾ ਉਹਨੂੰ। ਬੀਜੇਪੀ ਦੇ ਸਾਰੇ ਲੀਡਰ ਉਸ ਦੇ ਮਗਰ ਪਏ ਹੋਏ ਆ ਤੇ ਇੰਜ ਕਹਿ ਰਹੇ ਆ ਕਿ ਚੀਨ ਤੋਂ ਫੰਡਿੰਗ ਹੋ ਰਹੀ ਹੈ। ਪਹਿਲਾਂ ਕਹਿੰਦੇ ਸੀਗੇ ਨੇਪਾਲ ਨੂੰ ਚੀਨ ਦੀ ਫੰਡਿੰਗ ਹੋ ਰਹੀ ਹੈ, ਵਿੱਚੇ ਅਮਰੀਕਾ ਦਾ ਰੌਲਾ ਵੀ ਪਿਆ ਸੀ ਵੀ ਅਮਰੀਕਾ ਫੰਡਿੰਗ ਕਰ ਰਿਹਾ। ਫਿਰ ਕਹਿ ਰਹੇ ਸੀ ਕਿ ਬੰਗਲਾਦੇਸ਼ ਦੇ ਵਿੱਚ ਵੀ ਚੀਨ ਦੀ ਫੰਡਿੰਗ ਹੋ ਰਹੀ ਹੈ। ਇਹ ਸਾਰੀ ਫੰਡਿੰਗ ਦਾ ਢਾਂਚਾ ਤੁਸੀਂ ਖੜਾ ਕਰਦੇ ਹੋ, ਤੁਹਾਡੇ ਦਿਮਾਗ ਦੀ ਉਪਜ ਹੈ। ਇੱਕ ਇੰਜੀਨੀਅਰ, ਇਨੋਵੇਟਿਵ ਟੀਚਰ, ਵਾਤਾਵਰਨ ਪ੍ਰੇਮੀ ਸੋਨਮ ਵਾਂਗਚੁਕ ਪਿਛਲੇ ਸਾਲ ਅਲੱਗ-ਅਲੱਗ ਸਮਿਆਂ ਤੇ ਲਦਾਖ ਨੂੰ ਛੇਵੀਂ ਸੂਚੀ ਵਿੱਚ ਸ਼ਾਮਲ ਕਰਨ ਦੇ ਲਈ ਕਈ ਵਾਰੀ ਅਨਸ਼ਨ ਦੇ ਚੁੱਕਿਆ, ਦਿੱਲੀ ਤੱਕ ਦਾ ਮਾਰਚ ਕਰ ਚੁੱਕਿਆ, ਕਈ ਵਾਰੀ ਉਹ ਚੀਨ ਦੇ ਕਬਜ਼ੇ ਤੇ ਬੋਲ ਚੁੱਕਿਆ ਕਿ ਚੀਨ ਭਾਰਤ ਦੇ ਖੇਤਰ ਦੇ ਵਿੱਚ ਕਬਜ਼ਾ ਕਰ ਰਿਹਾ। ਚਾਰ ਹਜ਼ਾਰ ਸਕੁਅਰ ਕਿਲੋਮੀਟਰ ਤੇ ਚੀਨ ਦਾ ਕਬਜ਼ਾ ਹੋ ਚੁੱਕਿਆ। ਭਾਰਤੀ ਸਰਕਾਰ ਇਸ ਤੋਂ ਪਰਦਾ ਨਹੀਂ ਚੁੱਕ ਰਹੀ, ਭਾਰਤੀ ਸਰਕਾਰ ਕੁਝ ਨਹੀਂ ਦੱਸ ਰਹੀ ਆਪਣੇ ਨਾਗਰਿਕਾਂ ਨੂੰ, ਆਪਣੇ ਨਾਗਰਿਕਾਂ ਨੂੰ ਕੋਈ ਜਾਣਕਾਰੀ ਨਹੀਂ ਦੇ ਰਹੀ, ਪਰ ਉਹਨੇ ਦੱਸਿਆ ਕਿ ਇਹਨੇ ਤੇ ਕਬਜ਼ਾ ਹੋ ਗਿਆ। ਲਦਾਖ ਦੇ ਲੋਕਾਂ ਨੂੰ ਜਾਣ ਤੋਂ ਰੋਕ ਰਹੀ ਹੈ ਚੀਨ ਦੀ ਫੌਜ। ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਤਾੜੀਆਂ ਵਜਾ ਦਿੰਦੇ ਨੇ ਲੋਕ, ਪਰ ਚੀਨ ਦੇ ਏਜੰਟ ਹੋਣ ਦਾ ਠੱਪਾ ਵੀ ਲਗਾ ਦਿੱਤਾ ਜਾਂਦਾ ਹੈ।
ਜੇ ਅਸਾਮ ਦੀ ਬੋਡੋਲੈਂਡ ਨੂੰ ਛੇਵੀਂ ਅਨੁਸੂਚੀ ਵਿੱਚ ਸ਼ਾਮਲ ਕੀਤਾ ਜਾ ਸਕਦਾ, ਤਾਂ ਲਦਾਖ ਦੇ ਕਬੀਲੇ ਦੇ ਏਰੀਆ ਨੂੰ ਸ਼ਾਮਲ ਕਿਉਂ ਨਹੀਂ ਕੀਤਾ ਜਾ ਸਕਦਾ? ਇਹਨੂੰ ਮੁੱਦਾ ਕਿਉਂ ਬਣਾਇਆ ਜਾ ਰਿਹਾ? ਸਮੇਂ-ਸਮੇਂ ਤੇ ਭਾਰਤ ਦੇ ਰਾਜ ਬਣਦੇ ਰਹੇ ਹੈ, ਰਾਜਾਂ ਦਾ ਦਰਜਾ ਦਿੱਤਾ ਗਿਆ ਹੈ। ਛੇਵੀਂ ਅਨੁਸੂਚੀ ਰਾਹੀਂ ਕਿਸੇ ਕਬੀਲੇ ਦੇ ਅਧਿਕਾਰਾਂ ਨੂੰ ਸੁਰੱਖਿਅਤ ਕੀਤਾ ਜਾਂਦਾ ਹੈ। ਬੇਸ਼ੱਕ ਉਹ ਭਾਰਤ ਦਾ ਅਭਿੰਨ ਅੰਗ ਨੇ, ਪਰ ਉਹਨਾਂ ਦੇ ਆਪ ਦੇ ਅਧਿਕਾਰਾਂ ਨੂੰ ਸੁਰੱਖਿਅਤ ਕੀਤਾ ਜਾਂਦਾ ਹੈ। ਭਾਰਤ ਦੀਆਂ ਬਹੁਤ ਸਾਰੀਆਂ ਸਟੇਟਾਂ ਜਿਵੇਂ ਅਸਾਮ, ਮਿਜ਼ੋਰਮ, ਮੇਘਾਲਿਆ, ਮਣੀਪੁਰ ਇਹ ਸ਼੍ਰੇਣੀ ਚ ਆਉਂਦੀਆਂ, ਪਰ ਦਿੱਕਤ ਪਤਾ ਕਿੱਥੇ ਆਉਂਦੀ ਹੈ? ਦਿੱਕਤ ਆਉਂਦੀ ਹੈ ਵਾਅਦਾ ਖਿਲਾਫੀ ਤੇ। ਪੋਲੀਟੀਕਲ ਪਾਰਟੀਆਂ ਵਾਅਦਾ ਕਰ ਦਿੰਦੀਆਂ ਨੇ ਵੋਟਾਂ ਦੇ ਸਮੇਂ, ਪਰ ਨਿਭਾਉਣ ਦੇ ਵਿੱਚ ਨਾਕਾਮਯਾਬ ਹੁੰਦੀਆਂ, ਵੋਟਾਂ ਤੋਂ ਬਾਅਦ ਭੁੱਲ ਜਾਂਦੀਆਂ। ਜਦੋਂ ਕੋਈ ਸਮਾਜ ਸੇਵੀ ਧਿਆਨ ਦਿਵਾਉਂਦਾ ਤਾਂ ਉਹਨੂੰ ਦੇਸ਼ ਧਰੋਹੀ ਤੱਕ ਦਾ ਦਰਜਾ ਦੇ ਦਿੱਤਾ ਜਾਂਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਵਾਅਦਾ ਕਰਕੇ ਹਜੇ ਤੱਕ ਰਾਜ ਦਾ ਦਰਜਾ ਨਹੀਂ ਦਿੱਤਾ ਗਿਆ। ਮਾਨਯੋਗ ਸੁਪਰੀਮ ਕੋਰਟ ਨੇ ਵੀ ਨਾਰਾਜ਼ਗੀ ਜਤਾਈ ਹੈ। ਜੰਮੂ ਕਸ਼ਮੀਰ ਦੇ ਵੱਖ-ਵੱਖ ਲੀਡਰ ਵੀ, ਉਮਰ ਅਬਦੁੱਲਾ ਹੋਰੇ ਇਸ ਗੱਲ ਤੇ ਵਾਰੀ-ਵਾਰੀ ਨਾਰਾਜ਼ਗੀ ਜਤਾਉਂਦੇ ਰਹੇ ਹੈ, ਆਵਾਜ਼ ਉਠਾਉਂਦੇ ਰਹੇ ਹੈ ਕਿ ਸਾਨੂੰ ਪੂਰਨ ਰਾਜ ਦਾ ਦਰਜਾ ਦਿਓ, ਤੁਹਾਡੀ ਇਹ ਵੋਟਾਂ ਦੇ ਵਿੱਚ ਤੁਹਾਡਾ ਵਾਅਦਾ ਸੀ, ਪਰ ਨਹੀਂ ਹੋਇਆ। ਪਰ ਇਹੋ ਜਿਹੇ ਲੋਕ ਸੋਨਮ ਵੰਗਚੁਕ, ਜਿਨ੍ਹਾਂ ਦਾ ਪੋਲੀਟੀਕਲ ਬੈਕਗ੍ਰਾਉਂਡ ਹੁੰਦੇ ਹੋਏ ਵੀ ਸਮਾਜ ਸੇਵਾ ਦੇ ਵਿੱਚ ਇੰਨੇ ਲੱਗੇ ਹੋਏ ਆ, ਅਲਟਰਨੇਟਿਵ ਵੇ ਆਫ ਲਿਵਿੰਗ ਦੇ ਵਿੱਚ ਲੋਕਾਂ ਨੂੰ ਕਿਵੇਂ ਲਿਜਾ ਰਹੇ ਆ, ਅਲਟਰਨੇਟਿਵ ਵੇ ਆਫ ਸਟੱਡੀ ਦੇ ਵਿੱਚ ਕਿਵੇਂ ਲੋਕਾਂ ਨੂੰ ਲਗਾ ਰਹੇ ਆ, ਇਹ ਆਪਣੇ ਸਾਰੇ ਸਾਹਮਣੇ ਹੈ। ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਉੱਨੀ ਸੌ ਪਚੱਤਰ ਵਿੱਚ ਸੋਨਮ ਵੰਗਚੁਕ ਦੇ ਜਿਹੜੇ ਪਿਤਾ ਨਾ, ਉਹ ਜੰਮੂ ਕਸ਼ਮੀਰ ਸਰਕਾਰ ਦੇ ਮੰਤਰੀ ਰਹੇ ਆ। ਸਾਰੀ ਫੈਮਿਲੀ ਸ਼੍ਰੀਨਗਰ ਦੇ ਵਿੱਚ ਸ਼ਿਫਟ ਹੋ ਗਈ ਸੀ, ਉੱਥੇ ਰਹੀ ਹੈ। ਸ਼੍ਰੀਨਗਰ ਦੇ ਇੱਕ ਸਕੂਲ ਦੇ ਵਿੱਚ ਸੋਨਮ ਵੰਗਚੁਕ ਨੂੰ ਐਡਮਿਸ਼ਨ ਦਵਾਈ ਗਈ। ਉਹਨਾਂ ਨੇ ਦੱਸਿਆ ਖੁਦ ਕਿ ਇੰਗਲਿਸ਼, ਹਿੰਦੀ ਤੇ ਉਰਦੂ ਦੇ ਵਿੱਚ ਉਹ ਕਾਫੀ ਕਮਜ਼ੋਰ ਸੀ, ਬਹੁਤ ਦਿੱਕਤ ਆਉਂਦੀ ਸੀ, ਗੁੰਗੇ ਬੋਲੇ ਦੀ ਤਰ੍ਹਾਂ ਸਕੂਲ 'ਚ ਬੈਠਾ ਰਹਿੰਦਾ ਸੀ। ਉਸ ਨੂੰ ਉਸਦਾ ਮਰਨ ਨੂੰ ਜੀ ਕਰਦਾ ਸੀ, ਆਤਮ ਹੱਤਿਆ ਕਰਨ ਨੂੰ ਜੀ ਕਰਦਾ ਸੀ। ਸ਼ਾਇਦ ਇਸੇ ਤਜਰਬੇ ਦੇ ਵਿੱਚੋਂ ਉਹਨਾਂ ਨੇ ਅਲਟਰਨੇਟਿਵ ਵੇ ਆਫ ਲਰਨਿੰਗ ਬਾਰੇ ਸੋਚਿਆ ਤੇ ਆਪਣਾ ਇੱਕ ਸਕੂਲ ਖੋਲ੍ਹਿਆ। ਹਾਲਾਂਕਿ ਪੁਲਿਸ ਨੇ ਉਹਨਾਂ ਨੂੰ ਸ਼ੰਭੂ ਬਾਰਡਰ ਦੇ ਕੋਲ ਹਿਰਾਸਤ ਵਿੱਚ ਲੈ ਲਿਆ ਸੀ, ਉਹ ਡਿਟੇਨ ਕਰਤਾ ਸੀ, ਬਾਅਦ ਚ ਉਹਨਾਂ ਨੂੰ ਛੱਡਤਾ ਸੀ। ਹੁਣ ਵੀ ਪੈਂਤੀ ਦਿਨਾਂ ਦੀ ਭੁੱਖ ਹੜਤਾਲ ਤੇ ਬੈਠੇ ਸੀਗੇ, ਜਿਹੜੇ ਪੰਦਰਵੇਂ ਦਿਨ ਚੌਵੀ ਸਤੰਬਰ ਨੂੰ ਅੰਦੋਲਨ 'ਚ ਹਿੰਸਾ ਹੋ ਗਈ, ਚਾਰ ਲੋਕਾਂ ਦੀ ਮੌਤ ਹੋ ਗਈ, ਪੰਜਾਹ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਇਹ ਆਪਦਾ ਅਨਸ਼ਨ ਛੱਡਣਾ ਪਿਆ। ਸ਼ਾਇਦ ਕਿਸੇ ਸੋਚੀ ਸਮਝੀ ਸਕੀਮ ਦੇ ਅਧੀਨ ਉਹ ਵਰਤੇ ਗਏ, ਸ਼ਾਇਦ ਕੁਝ ਲੋਕ ਚਾਹੁੰਦੇ ਸੀ ਹਿੰਸਾ ਹੋਵੇ ਤੇ ਇਹ ਅਨਸ਼ਨ ਦੁਬਾਰਾ ਨਾ ਹੋਵੇ, ਪਰ ਉਹਨਾਂ ਨੇ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਅਨਸ਼ਨ ਨੂੰ ਖਤਮ ਕਰ ਦਿੱਤਾ ਆਪਣੇ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਕੇਂਦਰ ਸਰਕਾਰ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਧਾਰਾ ਤਿੰਨ ਸੌ ਸੱਤਰ ਖਤਮ ਕਰਕੇ ਜੰਮੂ ਕਸ਼ਮੀਰ ਨੂੰ ਦੋ ਭਾਗਾਂ 'ਚ ਵੰਡਤਾ ਸੀ। ਦੋਨੇ ਕੇਂਦਰ ਸ਼ਾਸਿਤ ਪ੍ਰਦੇਸ਼ ਜੰਮੂ ਤੇ ਕਸ਼ਮੀਰ, ਦੂਜਾ ਲਦਾਖ। ਲਦਾਖ ਦੀ ਜ਼ਿਆਦਾਤਰ ਜਨਤਾ ਇਸ ਫੈਸਲੇ ਦਾ ਸਵਾਗਤ ਕਰ ਰਹੀ ਸੀ ਉਦੋਂ, ਕਿਉਂਕਿ ਜੰਮੂ ਕਸ਼ਮੀਰ ਤੋਂ ਅਲੱਗ ਹੋਣ ਦੀ ਉਹਨਾਂ ਦੀ ਮੰਗ ਬਹੁਤ ਪੁਰਾਣੀ ਸੀ। ਇਸ ਫੈਸਲੇ ਦਾ ਸੋਨਮ ਵੰਗਚੁਕ ਵਰਗੇ ਲੋਕਾਂ ਨੇ ਬਹੁਤ ਸਮਰਥਨ ਕੀਤਾ ਸੀ। ਸੋਸ਼ਲ ਮੀਡੀਆ ਤੇ ਪ੍ਰਧਾਨ ਮੰਤਰੀ ਮੋਦੀ ਦੀ ਪ੍ਰਸ਼ੰਸਾ ਵੀ ਕੀਤੀ ਸੀ ਉਹਨਾਂ ਨੇ।
ਉੱਨੀ ਸੌ ਉਨਾਨਵੇਂ ਵਿੱਚ ਲਦਾਖ ਦੇ ਲੋਕਾਂ ਦੁਆਰਾ ਇਹ ਮੰਗ ਸ਼ੁਰੂ ਕੀਤੀ ਗਈ ਸੀ ਕਿ ਸਾਨੂੰ ਕੇਂਦਰ ਕੇਂਦਰੀ ਸ਼ਾਸਿਤ ਪ੍ਰਦੇਸ਼ ਦਾ ਦਰਜਾ ਦਿਓ। ਇਹ ਪਹਿਲੀ ਵਾਰੀ ਮੰਗ ਉੱਨੀ ਸੌ ਉਨਾਨਵੇਂ ਵਿੱਚ ਉੱਠ ਖੜੀ ਸੀਗੀ। ਪਿਛਲੇ ਸਾਲ ਇਹਨੂੰ ਛੇਵੀਂ ਅਨੁਸੂਚੀ ਵਿੱਚ ਸ਼ਾਮਲ ਕਰਨ ਦੀ ਮੰਗ ਨੂੰ ਲੈ ਕੇ ਭੁੱਖ ਹੜਤਾਲ ਹੋਈ। ਪ੍ਰਧਾਨ ਮੰਤਰੀ ਮੋਦੀ ਦੀ ਫਿਰ ਵੀ ਉਹਨਾਂ ਨੇ ਪ੍ਰਸ਼ੰਸਾ ਕੀਤੀ ਕਿ ਉਹ ਕਰ ਸਕਦੇ ਆ, ਉਹਨਾਂ ਨੇ ਵਾਅਦਾ ਕੀਤਾ ਚੋਣਾਂ ਦੇ ਵਿੱਚ, ਉਹ ਇਸ ਚੀਜ਼ ਨੂੰ ਮੁਕੰਮਲ ਸਿਰੇ ਚੜਾ ਸਕਦੇ ਆ। ਪਰ ਹੁਣ ਪ੍ਰਦਰਸ਼ਨ ਹਿੰਸਕ ਹੋਣ ਤੋਂ ਬਾਅਦ ਉਹਨਾਂ ਦੀ ਆਲੋਚਨਾ ਹੋ ਰਹੀ ਹੈ, ਉਹਨਾਂ ਦੀ ਆਲੋਚਨਾ ਕਰੀ ਜਾਂਦੇ ਆ। ਸ਼ਾਇਦ ਉਹ ਚਾਹੁੰਦੇ ਇਹ ਸੀ ਕਿ ਪ੍ਰਦਰਸ਼ਨ ਹਿੰਸਕ ਹੋਵੇ ਤੇ ਬਾਅਦ ਚ ਜਿਵੇਂ ਗਾਂਧੀ ਨੇ ਨਾ ਚੋਰਾ ਚੋਰੀ ਦੇ ਇਨਸੀਡੈਂਟ ਤੋਂ ਬਾਅਦ ਆਪਣਾ ਅਨਸ਼ਨ ਵਾਪਸ ਲੈ ਲਿਆ ਸੀਗਾ, ਸੱਤਿਆਗ੍ਰਹਿ ਵਾਪਸ ਲੈ ਲਿਆ ਸੀ, ਉਵੇਂ ਇਹ ਵੀ ਲੈਣਾ ਪਿਆ। ਤੇ ਉਹਨਾਂ ਦੀ ਦੇਸ਼ ਭਗਤੀ ਤੇ ਹੁਣ ਦੇਖੋ ਕਿਵੇਂ ਸਵਾਲ ਉਠਾ ਰਹੇ ਆ, ਚੀਨੀ ਏਜੰਟ ਤੱਕ ਦੱਸ ਰਹੇ ਆ। ਅਸੀਂ ਇਹ ਗੱਲ ਕਹਿੰਦੇ ਆ ਕਿ ਹਿੰਸਾ ਦਾ ਕਿਸੇ ਵੀ ਤਰੀਕੇ ਨਾਲ ਸਮਰਥਨ ਨਹੀਂ ਕੀਤਾ ਜਾ ਸਕਦਾ, ਨਾ ਆਪਾਂ ਕਰਦੇ ਆ, ਪਰ ਵਾਂਗਚੁਕ ਵਰਗੇ ਲੋਕ ਇਸ ਮੁੱਦੇ ਤੇ ਪਹਿਲਾਂ ਵੀ ਪ੍ਰਦਰਸ਼ਨ ਕਰ ਚੁੱਕੇ ਆ, ਹੜਤਾਲਾਂ ਕਰ ਚੁੱਕੇ ਆ, ਪਰ ਕਿਸੇ ਨੇ ਕਦੇ ਧਿਆਨ ਨਹੀਂ ਦਿੱਤਾ ਉਹਨਾਂ ਵੱਲ। ਹੁਣ ਇਹ ਹਿੰਸਾ ਹੋਈ ਹੈ, ਹੁਣ ਪੂਰੇ ਦੇਸ਼ ਦਾ, ਪੂਰੀ ਦੁਨੀਆ ਦਾ ਧਿਆਨ ਇੱਥੇ ਗਿਆ ਕਿ ਕੀ ਬੀਜੇਪੀ ਨੇ ਵਾਅਦੇ ਕੀਤੇ ਸੀ ਵੋਟਾਂ ਦੇ ਦੌਰਾਨ, ਕੀ ਉਹ ਸਿਰੇ ਚੜੇ ਕਿ ਨਹੀਂ ਚੜੇ। ਹੁਣ ਸਾਰਿਆਂ ਸਾਹਮਣੇ ਗੱਲ ਆ ਗਈ ਹੈ, ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਉੱਥੇ ਕੀ ਹੋ ਰਿਹਾ ਲਦਾਖ ਦੇ ਵਿੱਚ। ਉਹ ਇਨਸਾਨ ਜਿਹੜਾ ਹਮੇਸ਼ਾ ਲਦਾਖ ਦੇ ਲੋਕਾਂ ਬਾਰੇ ਸੋਚਦਾ ਰਿਹਾ, ਹੱਕਾਂ ਬਾਰੇ ਸੋਚਦਾ ਰਿਹਾ, ਜਿਸ ਨੇ ਕਾਲਜ ਤੋਂ ਬਾਹਰ ਨਿਕਲਦੇ ਹੀ ਉੱਨੀ ਸੌ ਅਠਾਸੀ ਦੇ ਵਿੱਚ Student Education and Cultural Movement of Ladakh ਇਹਦੀ ਸ਼ੁਰੂਆਤ ਕੀਤੀ ਸੀਗੀ। ਪਹਿਲੇ ਕਈ ਸਾਲਾਂ ਤੱਕ ਸਰਕਾਰੀ ਸਕੂਲ ਸਿਸਟਮ ਨੂੰ ਬਦਲਣ ਦੇ ਲਈ ਉਹਨੇ ਕੰਮ ਕੀਤਾ, ਇਹੋ ਜਿਹੀ ਪ੍ਰਣਾਲੀ ਵਿਕਸਿਤ ਕੀਤੀ, ਪਰੰਪਰਾ ਨਾਲੋਂ ਹਟ ਕੇ, ਪ੍ਰਕਿਰਤੀ ਦੇ ਵਿੱਚ ਰਹਿ ਕੇ ਪ੍ਰੈਕਟੀਕਲ ਪੜ੍ਹਾਈ ਦੀ ਸ਼ੁਰੂਆਤ ਉਹਨਾਂ ਨੇ ਕੀਤੀ। ਲਦਾਖ ਦੀ ਸਕੂਲ ਪ੍ਰਣਾਲੀ ਦੇ ਵਿੱਚ ਬਹੁਤ ਫਰਕ ਪਿਆ ਸ਼ੇਖ ਮੋਲ ਦਾ। ਉੱਨੀ ਸੌ ਛਿਆਨਵੇਂ ਵਿੱਚ ਸਿਰਫ ਪੰਜ ਪਰਸੈਂਟ ਬੱਚੇ ਦਸਵੀਂ ਚੋਂ ਪਾਸ ਹੁੰਦੇ ਸੀ ਤੇ ਵੱਧ ਕੇ ਪਝੱਤਰ ਪਰਸੈਂਟ ਤੱਕ ਹੋ ਗਈ। ਸੋਲਰ ਊਰਜਾ ਰਾਹੀਂ ਕਮਰਿਆਂ ਨੂੰ ਗਰਮ ਕਰਨ ਦੀ ਖੋਜ ਵੀ ਸ਼ੇਖ ਮੋਰ ਨੇ ਕੀਤੀ, ਜਿਹੜੇ ਭਾਰਤੀ ਸੈਨਾ ਲਈ ਬਾਅਦ ਚ ਵਰਤੇ ਗਏ। ਦੋ ਹਜ਼ਾਰ ਅਠਾਰਾਂ ਵਿੱਚ ਸੋਨਮ ਨੂੰ ਸਿੱਖਿਆ ਦੇ ਖੇਤਰ ਵਿੱਚ ਯੋਗਦਾਨ ਪਾਉਣ ਲਈ ਰੋਮਨ ਮੈਗਸੇਸੇ ਪੁਰਸਕਾਰ ਵੀ ਦਿੱਤਾ ਗਿਆ। ਅਫਸੋਸ ਹੈ ਕਿ ਚਾਲੀ ਸਾਲ ਪਹਿਲਾਂ ਬਣਾਈ ਗਈ ਸ਼ੇਖਮੋਲ ਦਾ ਐਫ ਸੀ ਆਰ ਏ ਨੇ ਫੋਰਨ ਕੰਟਰੀਬਿਊਸ਼ਨ ਰੈਗੂਲੇਸ਼ਨ ਐਕਟ ਦੋ ਹਜ਼ਾਰ ਦਸ ਦੇ ਤਹਿਤ ਲਾਇਸੈਂਸ ਕੈਂਸਲ ਕਰ ਦਿੱਤਾ ਗਿਆ। ਭਾਰਤੀ ਸਰਕਾਰ ਕਹਿੰਦੀ ਹੈ ਕਿ ਇਸ ਵਿੱਚ ਬਹੁਤ ਸਾਰੀਆਂ ਇਨਰੈਗੂਲਰਿਟੀਜ਼ ਹੋਈਆਂ, ਪਰ ਇਹ ਸਾਰੀਆਂ ਇਨਰੈਗੂਲਰਿਟੀਜ਼ ਹੁਣ ਤੱਕ ਕਿਉਂ ਨਹੀਂ ਦਿਖੀਆਂ? ਪਹਿਲਾਂ ਕਿਉਂ ਨਹੀਂ ਨਜ਼ਰ ਆਈਆਂ? ਹੁਣ ਹੀ ਕਿਉਂ ਨਜ਼ਰ ਆਈਆਂ? ਇਹਦਾ ਮਤਲਬ ਤੁਹਾਡੇ 'ਚ ਬਹੁਤ ਵੱਡੀ ਗਲਤੀ ਸੀ, ਪਹਿਲਾਂ ਤੁਸੀਂ ਝਾਤ ਹੀ ਨਹੀਂ ਮਾਰੀ। ਸੋਨਮ ਵਾਂਗਚੁਕ ਨੂੰ ਹੁਣ ਤੱਕ ਕਈ ਅਵਾਰਡ ਮਿਲ ਚੁੱਕੇ ਆ। ਰੋਮਨ ਮੈਗਸੇਸੇ ਅਵਾਰਡ ਤੋਂ ਇਲਾਵਾ ਹੋਰ ਕਈ ਅਵਾਰਡਾਂ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਚੁੱਕਿਆ। Global Awards of Sustainable Architecture ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ। ਰੋਲੈਕਸ ਅਵਾਰਡ ਆਫ ਐਂਟਰਪ੍ਰਾਈਜ਼ਸ ਦੋ ਹਜ਼ਾਰ ਸੋਲਾਂ, ਉਹਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ, ਅਵਾਰਡ ਮਿਲਿਆ। ਰੀਅਲ ਹੀਰੋਜ਼ ਅਵਾਰਡ ਦੋ ਹਜ਼ਾਰ ਅੱਠ, ਇਹ ਉਹਨਾਂ ਨੂੰ ਮਿਲਿਆ।
sonam wangchuk ਨੇ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਲਈ ਇੱਕ ਆਈਸ ਸਤੂਪ ਵੀ ਬਣਾਇਆ ਸੀਗਾ, ਇੱਕ ਆਰਟੀਫੀਸ਼ੀਅਲ ਗਲੇਸ਼ੀਅਰ, ਜਿਹੜਾ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਯਤਨ ਸੀ ਇੱਕ ਬਹੁਤ ਤਕੜਾ। ਕਿਸਾਨਾਂ ਦੀ ਫਸਲ ਨੂੰ ਪਾਣੀ ਦੇਣ ਲਈ ਇੱਕ ਵਿਲੱਖਣ ਉਪਰਾਲਾ। ਦੋ ਹਜ਼ਾਰ ਸੋਲਾਂ ਦੇ ਵਿੱਚ ਸੈਕਮੋਲ ਬਿਲਡਿੰਗ ਟੈਰਾ ਅਵਾਰਡ ਨਾਲ ਸਨਮਾਨਿਤ ਹੋਈ, ਕਿਉਂਕਿ ਬਿਲਡਿੰਗ ਵਿੱਚ ਸੋਲਰ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਗਿਆ ਸੀ। ਸੂਰਜ ਬਹੁਤ ਵੱਡੀ ਭੂਮਿਕਾ ਨਿਭਾਉਂਦਾ ਸੀ, ਕਿਉਂਕਿ ਲਦਾਖ ਦੇ ਵਿੱਚ ਤਿੰਨ ਸੌ ਪਲੱਸ ਦਿਨ ਸੂਰਜ ਰਹਿੰਦਾ। ਇਸ ਬਿਲਡਿੰਗ ਨੂੰ ਬਣਾਉਣ ਲਈ ਲਾਗਤ ਘੱਟ ਵਾਲੀਆਂ ਰਵਾਇਤੀ ਚੀਜ਼ਾਂ ਦਾ ਸਹਾਰਾ ਲਿਆ ਗਿਆ ਸੀਗਾ। ਜ਼ਿਆਦਾਤਰ ਇੱਟਾਂ ਤੇ ਗਾਰੇ ਦਾ ਇਸਤੇਮਾਲ ਕੀਤਾ ਗਿਆ ਸੀ, ਜਿਹੜਾ ਰਵਾਇਤੀ ਰੂਪ ਵਿੱਚ ਸਦੀਆਂ ਤੋਂ ਚੱਲ ਰਿਹਾ। ਤੇ ਇਹਨੂੰ ਟੈਰਾ ਅਵਾਰਡ, ਜਿਹੜਾ ਕਿ ਇੱਕ ਟੈਰਾ ਏਜੰਸੀ ਆ ਵਿਸ਼ਵ ਦੀ, ਉਹ ਰਵਾਇਤੀ ਤਰੀਕਿਆਂ ਨੂੰ ਡਿਵੈਲਪ ਕਰਨ ਦੇ ਵਿੱਚ ਜਿਹੜੇ ਬੰਦੇ ਕੰਮ ਕਰ ਰਹੇ ਆ ਉਹਨਾਂ ਨੂੰ ਦਿੰਦੀ ਆ। ਪਰ ਸਾਡਾ ਸ਼ਰਮਨਾਕ ਮੀਡੀਆ ਵਾਂਗਚੁਕ ਦੀ ਇਹਨਾਂ ਸਾਰੀਆਂ ਕੁਰਬਾਨੀਆਂ ਨੂੰ ਪਾਸੇ ਰੱਖ ਦਿੰਦਾ ਹੈ ਤੇ ਪਾਕਿਸਤਾਨ ਜਾਣ ਦੀ ਖਬਰ, ਬੰਗਲਾਦੇਸ਼ ਦੇ ਅੰਤਰਿਮ ਪ੍ਰਧਾਨ ਮੰਤਰੀ ਮੁਹੰਮਦ ਯੂਨਸ ਉਹਨੂੰ ਮਿਲਣ ਦੀ ਖਬਰ, ਇਹ ਚੱਕ ਕੇ ਪੁਰਾਣੀਆਂ ਗੱਲਾਂ ਚੱਕ ਕੇ ਸ਼ੇਅਰ ਕਰ ਰਹੀ ਹੈ। ਕਿੱਡੀ ਖਤਰਨਾਕ ਗੱਲ ਹੈ। ਸੋਨਮ ਵਾਂਗਚੁਕ ਪਹਿਲੀ ਵਾਰ ਜਦੋਂ ਥ੍ਰੀ ਇਡੀਅਟ ਫਿਲਮ ਬਣੀ ਸੀ ਨਾ, ਉਦੋਂ ਬਾਅਦ ਚਰਚਾ ਚ ਆਏ ਸੀ। ਇਹ ਵੀ ਦਾਅਵਾ ਕੀਤਾ ਜਾਂਦਾ ਕਿ ਜਿਹੜਾ ਕਿਰਦਾਰ ਫਿਲਮ ਦਾ ਮੇਨ ਸੀ ਨਾ ਰੈਂਚੋ, ਉਹ ਵਾਂਗਚੁਕ ਤੋਂ ਪ੍ਰੇਰਿਤ ਸੀਗਾ। ਹੁਣ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਵੀ ਦਿੱਲੀ ਵਿੱਚ ਕਹਿਤਾ ਕਿ ਅਸੀਂ ਸੋਨਮ ਵਾਂਗਚੁਕ ਦੇ ਹੱਕ ਦੇ ਵਿੱਚ ਵੱਡਾ ਅੰਦੋਲਨ ਕਰਾਂਗੇ, ਅਸੀਂ ਦੇਸ਼ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣ ਦੇਵਾਂਗੇ। ਉਹਨਾਂ ਨੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਸੋਨਮ ਵਾਂਗਚੁਕ ਦੀ ਮਦਦ ਕੀਤੀ ਜਾਵੇ, ਕਿਉਂਕਿ ਉਹ ਬੰਦਾ ਹੈ ਜਿਹਨੇ ਫੌਜੀਆਂ ਦੀ ਮਦਦ ਕੀਤੀ, ਦੇਸ਼ ਨੂੰ ਪ੍ਰੇਮ ਕਰਦਾ ਹੈ, ਚੀਨ ਦੇ ਕਬਜ਼ੇ ਦੇ ਵਿਰੁੱਧ ਬੋਲਦਾ ਹੈ। ਆਪਾਂ ਉਹ ਤੇ ਚੀਨੀ ਹੋਣ ਦਾ ਜਾਂ ਚੀਨੀ ਵਫਾਦਾਰ ਹੋਣ ਦਾ ਟੈਗ ਨਹੀਂ ਲਗਾ ਸਕਦੇ। ਜਿੰਨਾ ਚਿਰ ਸਾਡੇ ਸੋਨਮ ਵਾਂਗਚੁਕ ਵਰਗੇ ਲੋਕ ਸਰਕਾਰ ਦੁਆਰਾ ਇਗਨੋਰ ਕੀਤੇ ਜਾਂਦੇ ਆ, ਜੇਲ੍ਹਾਂ 'ਚ ਧੱਕੇ ਜਾਂਦੇ ਆ, ਓਨਾ ਚਿਰ ਸਾਡਾ ਦੇਸ਼ ਤਰੱਕੀ ਨਹੀਂ ਕਰ ਸਕਦਾ। ਆਪਦੀਆਂ ਨਾਕਾਮਯਾਬੀਆਂ ਇਹ ਸਰਕਾਰ ਲੁਕਾਉਂਦੀ ਹੈ ਇਹਨਾਂ ਪਿੱਛੇ, ਤੇ ਇਹ ਜਿਹੇ ਲੋਕ ਜੋ ਜੇਲ੍ਹਾਂ 'ਚ ਜਾਣਗੇ ਤਾਂ ਦੇਸ਼ ਦਾ ਬਹੁਤ ਬੁਰਾ ਹਾਲ ਹੋਣਾ। ਇਹ ਲੋਕ ਲਗਾਤਾਰ ਦੇਸ਼ ਲਈ ਕੰਮ ਕਰ ਰਹੇ ਆ, ਇਹ ਲੋਕ ਲਗਾਤਾਰ ਦੇਸ਼ ਨੂੰ ਬਣਾ ਰਹੇ ਆ, ਦੇਸ਼ ਦੀ ਸੰਪਤੀ ਨੂੰ ਅੱਗੇ ਵਧਾ ਰਹੇ ਆ, ਦੇਸ਼ ਦੀ ਸਿੱਖਿਆ ਪ੍ਰਣਾਲੀ, ਸਿੱਖਿਆ ਢਾਂਚੇ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਲੋਕ ਲਗਾਤਾਰ ਲੱਗੇ ਹੋਏ ਆ। ਕਿਰਪਾ ਕਰਕੇ ਇਹਨਾਂ ਨੂੰ ਬਾਹਰ ਕੱਢੋ ਤੇ ਇਹਨਾਂ ਦੀਆਂ ਜਾਇਜ਼ ਮੰਗਾਂ ਨੂੰ ਪੂਰਾ ਕਰੋ ਤਾਂ ਜੋ ਦੇਸ਼ ਅੱਗੇ ਵਧ ਸਕੇ। ਬਹੁਤ ਬਹੁਤ ਧੰਨਵਾਦ।